ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਇਹ ਭੈਣ ਤੇ ਭਰਾ ਦੇ ਪਿਆਰ ਦਾ ਗੀਤ ਹੈ। ਸਹੁਰੇ ਘਰ ਬੈਠੀ ਹੁੰਦੀ ਹੈ ਭੈਣ, ਤਾਂ ਕਿਵੇਂ ਪੰਛੀਆਂ ਨਾਲ ਗੱਲਾਂ ਕਰਦੀ ਹੈ। ਕੋਇਲ ਨੂੰ ਕਹਿੰਦੀ ਹੈ ਵੀ ਤੂੰ ਮੇਰੇ ਪੇਕੇ ਜਾ ਉੱਡ ਕੇ, ਮੇਰੀ ਮਾਂ ਨੂੰ ਕਹੀਂ ਵੀ ਜਿੱਥੇ ਤੁਸੀਂ ਧੀ ਵਿਆਹਤੀ ਐਡੀ ਦੂਰ ਪਰਦੇਸਾਂ 'ਚ, ਚੰਦਰੇ ਦੇਸਾਂ 'ਚ, ਚੰਦਰੇ ਨੇ ਤਾਂ ਦੇਸ। ਮੇਰੇ ਭਾਈ ਨੂੰ ਕਹੀਂ ਮੇਰਾ ਖਿਆਲ ਰੱਖੇ। ਮੇਰੀਆਂ ਸਹੇਲੀਆਂ ਨੂੰ ਸੁਨੇਹਾ ਦੇਈਂ ਵੀ ਐਡੀ ਦੂਰ ਉਹ ਨਾ ਪਰਦੇਸਾਂ 'ਚ ਵਿਆਹ ਕਰਾਉਣ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਾਣੀਏ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਉੱਡ ਜਾ, ਉੱਡ ਜਾ ਨੀ ਕੋਇਲੇ ਕਾਲੀਏ, ਨੀ ਸਖੀਏ ਮੇਰੀਏ, ਜਾਵੀਂ ਜਾਵੀਂ ਨੀ ਮਾਪਿਆਂ ਦੇ ਦੇਸ। ਪਹਿਲਾ ਸੁਨੇਹਾ ਦੇਵੀਂ ਮੇਰੀ ਅਮੜੀ ਨੂੰ, ਕੋਇਲੇ ਕਾਲੀਏ ਨੀ ਸਖੀਏ ਮੇਰੀਏ, ਨੀ ਚੰਦਰਾ ਸਹੁਰਿਆਂ ਦਾ ਦੇਸ। ਦੂਜਾ ਸੁਨੇਹਾ ਦੇਵੀਂ ਬਾਬਲ ਮੇਰੇ ਨੂੰ, ਕੋਇਲੇ ਕਾਲੀਏ ਨੀ ਸਖੀਏ ਮੇਰੀਏ, ਬੇਟੀ ਕਿਉਂ ਵਿਆਹੀ ਪਰਦੇਸ। ਤੀਜਾ ਸੁਨੇਹਾ ਨੀ ਦੇਵੀਂ ਮੇਰੇ ਵੀਰ ਨੂੰ, ਕੋਇਲੇ ਕਾਲੀਏ ਨੀ ਸਖੀਏ ਮੇਰੀਏ, ਭੈਣ ਦਾ ਰੱਖਿਓ ਵੇ ਖਿਆਲ।
ਚੌਥਾ ਸੁਨੇਹਾ ਦੇਵੀਂ ਨੀ, ਦੇਈਂ ਮੇਰੀ ਭਾਬੋ ਨੂੰ ਕੋਇਲੇ ਕਾਲੀਏ ਨੀ ਸਖੀਏ ਮੇਰੀਏ। ਨਣਦ ਦਾ ਪੁੱਛ ਲਿਓ ਹਾਲ ਚਾਲ। ਪੰਜਵਾਂ ਸੁਨੇਹਾ ਨੀ ਦੇਵੀਂ ਨੀ ਮੇਰੀਆਂ ਸਖੀਆਂ ਨੂੰ ਕੋਇਲੇ ਕਾਲੀਏ ਨੀ ਸਖੀਏ ਮੇਰੀਏ। ਵਿਆਹ ਨਾ ਕਰਾਇਓ ਪਰਦੇਸ। ਛੇਵਾਂ ਸੁਨੇਹਾ ਦੇਵੀਂ ਨੀ ਮੇਰੀਆਂ ਗੁੱਡੀਆਂ ਨੂੰ ਕੋਇਲੇ ਕਾਲੀਏ ਨੀ ਸਖੀਏ ਮੇਰੀਏ। ਹੋ ਰੋਇਓ ਨਾ ਕਰਕੇ ਮੈਨੂੰ ਯਾਦ। ਉੱਡ ਜਾ, ਉੱਡ ਜਾ ਨੀ ਕੋਇਲੇ ਕਾਲੀਏ ਨੀ ਸਖੀਏ ਮੇਰੀਏ। ਜਾਵੀਂ ਜਾਵੀਂ ਨੀ ਮਾਪਿਆਂ ਦੇ ਦੇਸ।